ਸਾਡੇ ਮੈਨੂੰ
ਗਾਹਕ ਦਾ ਫਰਜ਼ ਬਣਦਾ ਕਿ ਤੁਹਾਡਾ ਫਰਜ਼ ਬਣਦਾ ਮੈਨੂੰ ਦੇਣਾ?
ਮੈਂ ਟੇਬਲ ਤੇ ਮੰਗਣ ਮੈਨੂੰ।
ਨਹੀਂ ਨਹੀਂ, ਕਿਉਂ ਮੰਗੋ? ਮੇਰੀ ਗੱਲ ਸੁਣੋ, ਮੇਰੀ ਉਹ ਬਾਈ ਮੇਰੀ ਗੱਲ, ਮੇਰੀ ਸੁਣ ਲਓ ਗੱਲ।
ਟੇਬਲ ਤੇ ਕਿਉਂ ਨਹੀਂ ਮੰਗਣਗੇ? ਟੇਬਲ ਤੇ ਆਹ ਸਾਡੀਆਂ ਰੇਟ ਲਿਸਟਾਂ ਉਹ ਲੱਗੀਆਂ।
ਇੱਕ ਸੌ ਚਾਲੀ ਚ ਬੰਦਾ ਬੁਲਾ ਕੇ ਕਿੱਥੇ ਆ ਵੀਰ ਉਹ?
ਸਰ ਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਉਹ ਵੀਰ ਜੀ, ਉਹ ਰੇਟ ਲਿਸਟਾਂ ਲੱਗੀਆਂ, ਰੇਟ ਲਿਸਟਾਂ ਕੈਮਰਾ ਮਾਰੋ ਹੈ।
ਕਿੱਥੇ ਆ ਵੀਰ? ਉਹ ਛੱਡੋ ਯਾਰ, ਉਹ ਛੱਡੋ, ਖਾ ਗਿਆ, ਛੱਡੋ, ਉਹ ਛੱਡੋ ਯਾਰ, ਮੇਰੀ ਗੱਲ
ਕਾਹਦੇ ਵਾਸਤੇ ਭਾਜੀ? ਇੱਧਰ ਸਾਡਾ ਫਰਜ਼ ਹੈ ਰੇਟ ਲਿਸਟ ਲਾਣਾ, ਗਾਹਕ ਦਾ ਫਰਜ਼ ਹੈ ਪੜਨਾ, ਨਹੀਂ ਪੜਦਾ ਰੇਟ ਲਿਸਟ ਲੱਗੀ ਆ ਜੀ।
ਸੁਣ ਲੈ ਗੱਲ ਹੁਣ ਬੰਦਿਆਂ ਵਾਂਗੂ।
ਹਾਂਜੀ, ਨਹੀਂ ਬੰਦਿਆਂ ਵਾਂਗੂ ਨਹੀਂ, ਆਰਾਮ ਨਾਲ ਗੱਲ ਕਰੋ, ਪੱਤਰਕਾਰ ਹੋ ਤੁਸੀਂ, ਤੁਸੀਂ ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ, ਬੰਦਿਆਂ ਵਾਂਗੂ ਗੱਲ ਨਹੀਂ ਕਰ ਸਕਦੇ ਹੈ।
ਇੱਕ ਸੌ ਚਾਲੀ। ਨਹੀਂ ਨਹੀਂ, ਗੱਲ ਸੁਣ। ਹਾਂ, ਪੱਤਰਕਾਰ ਆ। ਫੇ ਨਹੀਂ ਨਹੀਂ, ਫੇ ਫੇ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ।
ਗਰੀਬ ਜਿੱਦਾਂ ਲੁੱਟ ਲਾਂਗੇ?
ਹਾਂ, ਕਿਆ ਕਿਆ ਬੋਲ ਆ, ਖੜਾ ਮੈਂ।
ਉਹ ਸਾਡੀ ਰੇਟ ਲਿਸਟ ਲੱਗੀ, ਪੜੋ ਤੁਸੀਂ, ਪੜੋ ਰੇਟ ਲਿਸਟ ਲੱਗੀ ਆ ਹੈ।
ਨਹੀਂ, ਗਰੀਬ ਲੁੱਟੂਗਾ? ਇੱਕ ਸੌ ਚਾਲੀ ਰੁਪਏ ਕਿਆ? ਉਹ ਬਾਈ ਜੀ, ਗੱਲ ਸੁਣ ਲੈ, ਇੱਕ ਸੌ
ਤੁਸੀਂ ਆਰਾਮ ਨਾਲ, ਹੈਲੋ ਉਸਤਾਦ ਜੀ, ਇੱਕ ਮਿੰਟ, ਇੱਕ ਮਿੰਟ।
ਬੰਦਿਆਂ ਵਾਂਗੂ ਯਾਰ।
ਉਹ ਨਹੀਂ, ਤੁਸੀਂ ਪੱਤਰਕਾਰ ਹੋ, ਤੁਸੀਂ ਪੱਤਰਕਾਰ ਹੋ, ਇੱਜ਼ਤ ਨਾਲ ਗੱਲ ਕਰੋ ਹੈ।
ਹਾਂ, ਆ ਆ ਕੀ ਆ? ਆ ਕੀ ਆ ਬਾਈ?
ਆਖਰੀ ਤੁਸੀਂ ਇੱਜ਼ਤ ਨਾਲ ਗੱਲ ਕਰੋ ਹੈ, ਆਰਾਮ ਨਾਲ ਗੱਲ ਕਰੋ।
ਆ ਕੀ ਆ ਫਿਰ? ਨਹੀਂ, ਆਰਾਮ ਨਾਲ ਆ ਫਿਰ। ਹਾਂ, ਫਿਰ ਕੀ ਆ ਫਿਰ?
ਸਾਡਾ ਫਰਜ਼ ਆ ਰੇਟ ਲਿਸਟ ਲਾਣੀ।
ਨਹੀਂ ਸੁਣੂਗਾ ਫਿਰ ਬੋਲ।
ਹੈਲੋ, ਇੱਕ ਮਿੰਟ, ਸਾਡਾ ਫਰਜ਼ ਆ ਰੇਟ ਲਿਸਟ ਲਾਣਾ, ਤੁਸੀਂ ਪੜੋ, ਤੁਹਾਡਾ ਫਰਜ਼ ਬਣਦਾ ਪੜੋ।
ਹਾਂ, ਇੱਕ ਸੌ ਇੱਕ ਸੌ ਚਾਲੀ ਨਹੀਂ, ਇੱਕ ਸੌ।